ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ ਦੇ ਘਰ 'ਚ ਅੱਜ ਬਹੁਤ ਰੌਣਕਾਂ ਨੇ। ਇਹਦਾ ਕੀ ਕਾਰਨ ਹੈ ਕਿ ਅੱਜ ਦੇ ਅੱਜ ਦੇ ਦਿਨ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ। ਸਮੁੱਚੀਆਂ ਸੰਗਤਾਂ ਦੇਸ਼ ਵਿਦੇਸ਼ ਤੋਂ ਸੰਗਤਾਂ ਪਹੁੰਚੀਆਂ ਨੇ, ਲੋਕਲ ਸੰਗਤ ਵੀ ਬਹੁਤ ਪਹੁੰਚੀ ਹੈ, ਕਿਉਂਕਿ ਹਰ ਦੇ ਮਨ 'ਚ ਚਾਅ ਹੈ ਕਿ ਅਸੀਂ ਆਪਣੇ ਗੁਰੂ ਨੂੰ ਰਝਾ ਲਈਏ। ਰਝਾਉਣ ਦਾ ਮਤਲਬ ਹੈ ਗੁਰੂ ਨੂੰ ਖੁਸ਼ ਕਰ ਲਈਏ। ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਤੇ ਆਪਣੀਆਂ ਜੋ ਬੇਨਤੀਆਂ ਗੁਰੂ ਦੇ ਚਰਨਾਂ 'ਚ ਕਰਨ ਵਾਸਤੇ ਅਸੀਂ ਸਾਰੇ ਰਲ ਮਿਲ ਕੇ ਗੁਰੂ ਰਾਮਦਾਸ ਦੇ ਦਰਬਾਰ ਪਹੁੰਚੇ ਹਾਂ। ਇਹ ਐਸਾ ਘਰ ਹੈ ਜਿੱਥੇ ਸਭ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਨੇ। ਅੱਜ ਦਾ ਮਹਾਨ ਦਿਨ, ਅੱਜ ਦੇ ਦਿਨ ਪੰਜਵੇਂ ਪਾਤਸ਼ਾਹ ਨੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਰਾਮਸਰ ਵਿਖੇ ਜਿੰਨੀ ਬਾਣੀ ਸੀ ਨਾ, ਸਾਰੇ ਗੁਰਾਂ ਨੂੰ ਸੰਗ੍ਰਹਿ ਕੀਤਾ ਸੀ। ਸੰਗ੍ਰਹਿ ਕਰਕੇ ਉਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਬਾਣੀ ਦਰਜ ਨਹੀਂ ਸੀ, ਪਰ ਮਹਾਰਾਜ ਜੀ ਨੇ ਪਹਿਲਾਂ ਚਾਰ ਸਾਲ ਲਾ ਕੇ ਗੁਰੂ ਰਾਮਦਾਸ ਨੇ ਸੋਨੇ ਦਾ ਇਹ ਹਰਮੰਦਰ ਬਣਾਇਆ, ਤਾਂ ਜੋ ਬਾਣੀ ਹੈ ਜੋ ਸਤਿਗੁਰੂ ਨੇ ਬਖਸ਼ੀ ਹੈ, ਬੜੀ ਹੀ ਪਵਿੱਤਰ ਬਾਣੀ ਹੈ। ਗੁਰੂ ਸ਼ਬਦ ਅਵਤਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਤਿਆਰ ਹੋਣਾ ਸੀ, ਤਾਂ ਮਹਾਰਾਜ ਨੇ ਹਿੰਟ ਦੇ ਕੇ ਜੋ ਹੈ ਉਸ ਦਿਨ ਬਾਬਾ ਬੁੱਢਾ ਜੀ ਨੂੰ ਗ੍ਰੰਥੀ ਥਾਪ ਕੇ ਇੱਥੇ ਪ੍ਰਕਾਸ਼ ਕਰਵਾਇਆ। ਤੇ ਪਹਿਲਾ ਹੁਕਮ ਆਇਆ, ਸੰਤਾਂ ਕੇ ਕਾਰਜ ਆਪ ਸਵਾਰਨ, ਹਰ ਕੰਮ ਕਰਾਵਣ ਆਇਆ ਰਾਮ। ਇਹ ਜੋ ਹੈ ਉਦੋਂ ਪਹਿਲਾ ਜੋ ਵਾਕ ਬਾਬਾ ਬੁੱਢਾ ਜੀ ਨੂੰ ਗ੍ਰੰਥੀ ਥਾਪਿਆ ਤੇ ਇਹ ਪਹਿਲਾ ਵਾਕ ਜੋ ਹੈ ਇਹ ਉਦੋਂ ਆਇਆ ਸੀ। ਤੋ ਸਾਡਾ ਸਾਰਾ ਫਰਜ਼ ਬਣਦਾ, ਜਿੱਥੇ ਅਸੀਂ ਇੰਨਾ ਕੁਛ ਕਰਦੇ ਹਾਂ, ਗੁਰੂ ਨੂੰ ਰਝਾਉਂਦੇ ਹਾਂ, ਬਾਬੇ ਨਾਨਕ ਦਾ ਹੁਕਮ ਮੰਨ ਕੇ ਜੋ ਹੈ ਸਾਨੂੰ ਚਾਹੀਦਾ ਹੈ ਅੰਮ੍ਰਿਤਸਰ ਸ਼ਹਿਰ ਨੂੰ ਜੋ ਵੱਧ ਤੋਂ ਵੱਧ ਜੋ ਹੈ ਗ੍ਰੀਨਿਸ਼ ਕੀਤਾ ਜਾਵੇ, ਤਾਂ ਜੋ ਸਾਨੂੰ ਸਾਫ਼ ਸੁਥਰੀ ਹਵਾ ਮਿਲ ਸਕੇ। ਤੋ ਸਤਿਗੁਰੂ ਦੀ ਕਿਰਪਾ ਦੁਆਰਾ ਸੰਗਤਾਂ ਆਈਆਂ ਹਨ। ਆਤਿਸ਼ਬਾਜ਼ੀ ਜੋ ਹੋ ਰਹੀ ਹੈ, ਆਤਿਸ਼ਬਾਜ਼ੀ ਧਿਆਨ ਰੱਖਿਆ ਜਾਂਦਾ ਹੈ ਕਿ ਪੋਲੂਟਡ ਨਾ ਹੋਵੇ, ਐਸੇ ਢੰਗ ਨਾਲ ਚਲਾਈ ਜਾਂਦੀ ਹੈ ਕਿ ਜੋ ਹੈ ਗੁਰੂ ਦੀ ਬਖਸ਼ਿਸ਼, ਬੱਚੇ ਖੁਸ਼ ਹੁੰਦੇ ਹਨ, ਸਾਰੇ ਖੁਸ਼ ਹੁੰਦੇ ਹਨ ਤੇ ਸਭ ਇਨਵਾਇਰਮੈਂਟ ਦਾ ਧਿਆਨ ਰੱਖ ਕੇ ਸਾਰਾ ਕਾਰਜ ਕੀਤਾ ਜਾਂਦਾ ਹੈ। ਬੜੀ ਸੁੰਦਰ ਸਜਾਵਟ ਹੋਈ ਹੈ, ਜੋ ਕਿ ਦੋ ਤਿੰਨ ਦਿਨ ਤੋਂ ਲੱਗ ਕੇ ਸਜਾਵਟ ਕੀਤੀ ਗਈ ਹੈ। ਸੁੰਦਰ ਆਤਿਸ਼ਬਾਜ਼ੀ ਜੋ ਹੈ ਚਲਾਈ ਗਈ ਹੈ, ਸੰਗਤਾਂ ਆਨੰਦ ਮਾਣ ਰਹੀਆਂ ਹਨ। ਅਸੀਂ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਗੁਰੂ ਘਰ 'ਚ ਝੋਲੀਆਂ ਅੱਡ ਕੇ ਆਪਣੀਆਂ ਬਖਸ਼ਿਸ਼ਾਂ ਪ੍ਰਾਪਤ ਕਰਕੇ ਘਰਾਂ ਨੂੰ ਜਾਈਏ ਅਤੇ ਸਭ ਦਾ ਭਲਾ ਮੰਗੀਏ, ਕਿਉਂਕਿ ਬਾਬਾ ਨਾਨਕ ਜੀ ਕਹਿੰਦੇ ਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ, ਅਸੀਂ ਦਰਸ਼ਨ ਕਰਨ ਆਏ ਆ ਗੁਰੂ ਮਹਾਰਾਜ ਦੇ ਤੇ ਪ੍ਰਕਾਸ਼ ਦਿਹਾੜਾ ਵਾ ਤੇ ਸੰਗਤਾਂ ਦੀ ਰੌਣਕ ਲੱਗੀ। ਵਾਹਿਗੁਰੂ, ਬਹੁਤ ਸੰਗਤ ਆਈ ਆ ਤੇ ਵਾਹਿਗੁਰੂ ਦੀ ਕਿਰਪਾ ਹੈ ਮਹਾਰਾਜ ਦੀ। ਤੇ ਅਸੀਂ ਮਜੀਠੇ ਦੇ ਲਾਗੋਂ ਕੋਟਲੇ ਤੋਂ ਆਏ ਵਾਹਿਗੁਰੂ।
ਕਿੱਥੋਂ ਆਏ ਜੀ ਤੁਸੀਂ?
ਤੇ ਹਾਂਜੀ, ਨਹੀਂ, ਬੇਟਾ ਆਇਆ ਨਾਲ ਜੀ ਵਾਹਿਗੁਰੂ, ਤੇ ਨਾਲ ਮੈਂ ਆਈ।
ਪਰਿਵਾਰ ਸਮੇਤ ਆਏ ਜੀ? ਇੱਥੇ ਪਹੁੰਚ ਕੇ ਤੁਹਾਨੂੰ ਕਿੱਦਾਂ ਲੱਗਿਆ ਜੀ?
ਬਹੁਤ ਵਧੀਆ ਲੱਗਾ ਜੀ ਵਾਹਿਗੁਰੂ। ਮੈਂ ਸੇਵਾ ਕਰਕੇ ਕੌਲਿਆਂ ਦੀ ਆਈ ਆ ਤੇ ਸਵੇਰੇ ਆਈ ਆ, ਸੁਬਾਹ ਆਈ ਜੇ।
ਸੰਗਤਾਂ ਦਾ ਕਿੰਨਾ ਕੁ ਇਕੱਠ ਦੇਖਣ ਨੂੰ ਮਿਲਿਆ?
ਬਹੁਤ ਜ਼ਿਆਦਾ ਵਾਹਿਗੁਰੂ ਇਕੱਠ ਜੇ, ਬਹੁਤ। ਵਾਹਿਗੁਰੂ ਦੀ ਮਿਹਰ ਹੈ ਮਾਲਕ ਦੀ, ਸੱਚੇ ਪਾਤਸ਼ਾਹ ਦੀ। ਏਦਾਂ ਹੀ ਕਿਰਪਾ ਬਣੀ ਰਵੇ ਤੇ ਏਦਾਂ ਹੀ ਬਣੀ ਰਹਿੰਦੀ ਜੇ ਵਾਹਿਗੁਰੂ ਦੀ।